ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋ, ਆਪਾਂ ਵੀ ਠੀਕ ਠਾਕ ਹਾਂ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ, ਜਿਸ ਦਾ ਨਾਮ ਹੈ kaur_dhillon_vlogger। ਤੇ ਅੱਜ ਆਪਾਂ ਨਿਊ ਵਲੌਗ ਜਿਹੜਾ ਲੈ ਕੇ ਆਏ ਹਾਂ ਤੇ ਬਾਬਾ ਬੁੱਢਾ ਸਾਹਿਬ ਜਾਣਾ ਹੈ ਆਪਾਂ ਦਰਸ਼ਨ ਮੇਲੇ ਕਰਨ। ਤੇ ਉਸ ਤੋਂ ਪਹਿਲਾਂ ਸੋਚਿਆ ਵੀ ਥੋੜਾ ਜਿਹਾ ਵਲੌਗ ਸ਼ੂਟ ਕਰ ਲਈਏ। ਤੇ ਸੋਚਿਆ ਕਿ ਮੇਲੇ ਤੇ ਤੇ ਚਲੋ ਨਹੀਂ ਜਾਇਆ ਜਾਣਾ, ਕਿਉਂਕਿ ਸਾਡੇ ਪਿੰਡ 'ਚ ਵੀ ਲੰਗਰ ਜਿਹੜਾ ਵਾ ਲੱਗਦੇ ਆ ਤੇ ਉਹਦੇ ਕਰਕੇ ਆਪਾਂ ਪਿੰਡ 'ਚ ਹੀ ਬਿਜ਼ੀ ਹੋਣਾ ਵਾ ਲੰਗਰ 'ਚ, ਤੇ ਫਿਰ ਉੱਥੇ ਨਹੀਂ ਜਾਇਆ ਜਾਂਦਾ ਵੀ, ਤੇ ਉੱਥੇ ਕਾਫੀ ਸੰਗਤ ਹੁੰਦੀ ਆ, ਮੇਰੇ ਕੋਲ ਤੇ ਨਹੀਂ ਮੱਥਾ ਟੇਕਿਆ ਜਾਂਦਾ। ਫਿਰ ਮੈਂ ਪਹਿਲਾਂ ਹੀ ਦਰਸ਼ਨ ਕਰ ਆਉਣੇ ਆ ਤੇ ਮੈਂ ਅੱਜ ਜਾਊਂਗੀ ਤੇ ਤੁਹਾਨੂੰ ਜਿਹੜਾ ਵਾ ਬਾਕੀ ਆ ਵਲੌਗ ਦਿਖਾਉਂਦੇ ਆ। ਤੁਸੀਂ ਵਲੌਗ ਦੇ ਨਾਲ ਬਣੇ ਰਹੋ, ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਇਸ ਵਲੌਗ ਰਾਹੀਂ। ਤੇ ਸ਼ੁਰੂਆਤ ਕਰਦੇ ਹਾਂ, ਜਿਹੜਾ ਆਪਾਂ ਕਾਫੀ ਦਿਨਾਂ ਤੋਂ ਪਾਰਸਲ ਮੰਗਾਏ ਮੀਸ਼ੋ ਤੋਂ, ਉਹ ਆਪਣੇ ਓਪਨ ਹੋਣ ਵਾਲੇ ਆ, ਉਹਨਾਂ ਨੂੰ ਆਪਾਂ ਅੱਜ ਓਪਨ ਕਰਦੇ ਹਾਂ, ਸੋ ਤੁਹਾਨੂੰ ਦਿਖਾਉਂਦੇ ਆ। ਠੀਕ ਹੈ, ਤੁਸੀਂ ਸਾਰੇ ਜਾਣੇ ਵਲੌਗ ਦੇ ਨਾਲ ਹੀ ਬਣੇ ਰਹੋ। ਆ ਮੇਰਾ ਜਿਹੜਾ ਪਾਰਸਲ ਆ, ਇਹ ਮੈਂ <clears throat> 3-4 ਦਿਨ ਹੋ ਗਏ ਆਏ ਨੂੰ, ਟਾਈਮ ਹੀ ਨਹੀਂ ਲੱਗਾ ਇਹਨੂੰ ਖੋਲ ਦਈਏ, ਇਹਦੀ ਓਪਨਿੰਗ ਕਰ ਦਈਏ। ਤੇ ਇਹਦੇ 'ਚ ਮੈਂ ਮੰਗਾਇਆ ਵਾ ਫੋਨ ਸਟੈਂਡ, ਤੁਹਾਨੂੰ ਦਿਖਾ ਦਿੰਦੇ ਆ ਇਹਦੀ ਕੁਆਲਿਟੀ ਕਿੱਦਾਂ ਦੀ ਆ, ਬੈਸਟ ਆ, ਕਿੱਦਾਂ ਦੀ ਰਹਿੰਦੀ ਆ, ਇਹ ਤੁਹਾਨੂੰ ਸ਼ੇਅਰ ਕਰਕੇ ਦੱਸਦੇ ਆ। ਮੈਂ ਇਹਨੂੰ ਖੋਲਦੀ ਆ ਤੁਹਾਡੇ ਸਾਹਮਣੇ। ਇਹ ਮੈਨੂੰ ਪਿਆ ਜੇ 180 ਦਾ, 85 ਦਾ, ਇਹਦੇ ਵਿੱਚ ਵਿੱਚ, ਠੀਕ ਹੈ। ਤੇ ਕੁਆਲਿਟੀ ਕਿੱਦਾਂ ਦੀ ਆ ਸ਼ੇਅਰ ਕਰਾਂਗੇ ਤੁਹਾਡੇ ਨਾਲ। ਮੈਨੂੰ ਐਡਾ ਸ਼ੌਂਕ ਤੇ ਹੈਗਾ ਨਹੀਂ ਸੀ, ਮੇਰੇ ਕੋਲ ਟਿੱਕਾ ਲਾਈਟ ਸਟੈਂਡ ਹੈਗਾ ਵਾ, ਬਟ ਫਿਰ ਵੀ ਸੋਚਿਆ ਵੀ ਕਿ ਚਲੋ ਮੰਗਾ ਲੈਂਦੇ ਆ, ਕਿਤੇ ਕੈਰੀ ਕਰਨਾ ਇਹ ਔਖਾ ਏ, ਇਹਨੂੰ ਆਪਾਂ ਕੈਰੀ ਕਰ ਸਕਦੇ ਹਾਂ ਕਿਉਂਕਿ ਇਹ ਈਜ਼ੀ ਆਪਾਂ ਨੂੰ ਖੜਨਾ। ਇਹ ਵਾਲਾ ਏ, ਪਤਾ ਨਹੀਂ ਹੁਣ ਕਿੱਦਾਂ ਦਾ ਆਇਆ, ਦੇਖਦੇ ਹਾਂ। ਇਹਦੇ ਵਿੱਚ ਲਾਈਟ ਵੀ ਆ। ਦੇਖੋ ਇਹ ਵਾਲਾ, ਮੈਨੂੰ ਲੱਗਦਾ ਮੈਂ ਸਸਤਾ ਜਿਹਾ ਨਹੀਂ ਭੇਜਤਾ, ਪਤਾ ਨਹੀਂ ਹੁਣ ਕਿੱਦਾਂ ਦਾ ਇਹ ਵਾਲਾ ਏ। ਹਲਕਾ ਜਿਹਾ ਕਿਉਂ ਇੰਨਾ ਲੱਗਣ ਡਿਆ ਏ? ਟੁੱਟਾ ਏ? ਅੱਛਾ ਨਹੀਂ, ਕੱਸਣ ਵਾਲਾ ਏ। ਓਕੇ ਆ, ਪਤਾ ਨਹੀਂ। ਅੱਛਾ, ਇੱਥੋਂ ਆਪਾਂ ਇਹਦੀ ਫੋਟੋ ਵੀ ਖਿੱਚ ਸਕਦੇ ਹਾਂ, ਹਨਾ।
ਇਹਦੇ ਵਿੱਚ ਆਪਾਂ ਇਹਨੂੰ ਫੋਨ ਨੂੰ ਲਾ ਸਕਦੇ ਹਾਂ। ਫੋਨ ਨੂੰ ਆਪਾਂ ਇਦਾਂ ਵੀ ਕਰ ਸਕਦੇ ਹਾਂ, ਇਦਾਂ ਵੀ ਇਹਦੇ ਵਿੱਚ
ਆਇਆ ਏ। ਇਹਦੇ ਵਿੱਚ ਆਪਾਂ ਫੋਨ ਨੂੰ ਇਦਾਂ ਵੀ ਲਾ ਸਕਦੇ ਹਾਂ ਤੇ ਇਦਾਂ ਵੀ ਲਾ, ਸੌਰੀ, ਇਦਾਂ ਲਾ ਸਕਦੇ, ਇਦਾਂ ਲਾ ਸਕਦੇ ਹਾਂ। ਠੀਕ ਹੈ, ਹੈ ਨਾ, ਵਧੀਆ ਵਾ ਵੈਸੇ। ਪਰ ਇਹਦੀ ਲਾਈਟ ਔਨ ਕਰਕੇ ਵਿਖਾਉਂਦੇ ਆ। ਇਹਦੀ ਲਾਈਟ ਵੀ ਆ, ਇਹਦੀ ਇੱਕੋ ਹੀ ਲਾਈਟ ਆ? ਨਹੀਂ, ਘੱਟ ਵੱਧ ਹੈਗੀ। ਇੰਨੀ ਕੁ ਲਾਈਟ ਠੀਕ ਆ ਵੈਸੇ, ਹਨਾ? ਜ਼ਿਆਦਾ ਵੀ ਲਾਈਟ ਜਿਹੜੀ ਆ, ਜ਼ਿਆਦਾ ਹੀ ਚਿੱਟਾ ਜਿਹਾ ਕਰ ਦਿੰਦੀ ਆ। ਇਹ ਸਹੀ ਆ, ਮੈਨੂੰ ਵਧੀਆ ਲੱਗੀ, ਇਹਦੀ ਕੁਆਲਿਟੀ ਬੈਸਟ ਆ ਮੇਰੇ ਲਈ। ਤੁਸੀਂ ਦੱਸ ਦਿਓ ਤੁਹਾਨੂੰ, ਤੁਸੀਂ ਮੰਗਾਇਆ, ਤੁਹਾਨੂੰ ਇਹਦੀ ਕੁਆਲਿਟੀ ਕਿੱਦਾਂ ਦੀ ਲੱਗੀ ਹੈ, ਤੁਸੀਂ ਆਪਣਾ ਐਕਸਪੀਰੀਅੰਸ ਜ਼ਰੂਰ ਦੱਸਿਓ। ਬਟ ਮੇਰੇ ਲਈ 10 ਆਫ 10, ਓਕੇ ਓਕੇ ਆ, ਵਧੀਆ ਲੱਗੀ ਆ। ਓਕੇ, ਇਹਨੂੰ ਆਪਣੇ ਹਿਸਾਬ ਨਾਲ ਆਪਾਂ ਐਡਜਸਟ ਕਰ ਸਕਦੇ ਆ। ਤੁਸੀਂ ਦੇਖ ਸਕਦੇ ਹੋ, ਮੈਂ ਆਪਣੇ ਹਿਸਾਬ ਨਾਲ ਇਹਨੂੰ ਟੇਬਲ ਤੇ ਜਾਂ ਆਪਾਂ ਕਿਤੇ ਵੀ ਇਹਨੂੰ ਕੈਰੀ ਕਰਨਾ ਨਾ, ਲੈ ਕੇ ਜਾ ਸਕਦੇ ਆ। ਇਹਨੂੰ ਆਪਾਂ ਟੇਬਲ ਤੇ ਐਡਜਸਟ ਕਰ ਸਕਦੇ ਆ। ਸਾਹਮਣੇ ਆਪਾਂ ਲਾਈਵ ਹੋਣਾ ਹੋਵੇ, ਮੈਂ ਖਾਸ ਕਰਕੇ ਇਹਨੂੰ ਸਿਰਫ YouTube ਤੇ ਲਾਈਵ ਹੋਣ ਲਈ ਮੰਗਵਾਇਆ ਵਾ ਕਿ ਮੈਨੂੰ ਆਹ ਸਟੈਂਡ ਤੇ ਔਖਾ ਲੱਗਦਾ ਏ ਤੇ ਆਹ ਸਟੈਂਡ ਸਹੀ ਆ। ਸੋ ਆਪਾਂ ਇਹਨੂੰ ਅਗਲੇ ਲਾਈਵ ਦੇ ਵਿੱਚ ਮੈਂ ਇਹਦੇ ਤੋਂ ਹੀ ਲਾਈਵ ਹੋਊਂਗੀ। ਇਹ ਵਾਲਾ ਏ, ਠੀਕ ਹੈ, ਸਟੈਂਡ। ਹੁਣ ਇਹਨੂੰ ਆਪਾਂ ਰੱਖ ਦਿੰਨੇ ਆ ਤੇ ਇਹਨੂੰ ਖੋਲਾਂਗੇ ਉਦਣ ਜਿੱਦਣ ਆਪਾਂ ਲਾਈਵ ਹੋਣਾ ਹੈ, ਠੀਕ ਹੈ। ਓਪਨਿੰਗ ਆਪਾਂ ਇਹਦੀ ਕਰ ਦਿੱਤੀ ਆ ਤੇ ਵਧੀਆ ਈਜ਼ੀ ਵਾ, ਮੈਨੂੰ ਵਧੀਆ ਲੱਗਾ, ਕੈਰੀ ਕਰਨਾ ਵੀ ਸੌਖਾ ਆ, ਆਪਾਂ ਇਹਨੂੰ ਕਿਤੇ ਲੈ ਕੇ ਵੀ ਜਾ ਸਕਦੇ ਆ। ਆਹ ਇਹਦੀ ਪੈਕੇਜਿੰਗ ਹੀ, ਠੀਕ ਹੈ ਜੀ। ਤੇ ਮੇਰਾ ਨੈਕਸਟ ਜਿਹੜਾ ਪਾਰਸਲ ਆ, ਇਹਦੇ ਨਾਲ ਸੱਚ ਚਾਰਜਰ ਵੀ ਮਿਲਿਆ ਜੇ ਇਹ ਵਾਲਾ। ਇਹਦੇ ਨਾਲ ਆਪਾਂ ਇਹਨੂੰ ਚਾਰਜ ਕਰ ਸਕਦੇ ਹਾਂ ਲਾਈਟ ਨੂੰ, ਠੀਕ ਹੈ। ਤੇ ਮੇਰਾ ਨੈਕਸਟ ਪਾਰਸਲ ਤੁਹਾਨੂੰ ਦਿਖਾਉਂਦੇ ਆ। ਮੇਰਾ ਨੈਕਸਟ ਪਾਰਸਲ ਆ ਇਹ ਵਾਲਾ। ਮੇਰੇ ਕੋਲ ਵੱਡੇ ਪਰਸ ਬਹੁਤ ਆ ਤੇ ਮੈਨੂੰ ਮਤਲਬ ਕੈਸ਼ ਤੇ ਜਿਹੜੇ ਕੋਇਨ ਤੇ ਜਾਂ ਆਪਣੇ ਕਾਰਡ ਵਗੈਰਾ ਰੱਖਣ ਲਈ ਨਾ ਬੜੀ ਮੁਸ਼ਕਲ ਆ ਮੈਨੂੰ, ਪਰਸ ਦੇ ਵਿੱਚ ਮੇਰੇ ਉਹ ਰੁਲਦੇ ਰਹਿੰਦੇ ਆ। ਤੇ ਫਿਰ ਮੈਂ ਉਹਦੇ ਲਈ ਛੋਟਾ ਜਿਹਾ ਪਰਸ ਮੰਗਾਇਆ ਏ ਮੀਸ਼ੋ ਤੋਂ, ਠੀਕ ਹੈ। ਇਹ ਮੈਨੂੰ 175 ਦਾ ਪਿਆ ਏ। ਇਹ ਪਰਸ ਤੁਹਾਡੇ ਨਾਲ ਮੈਂ ਸ਼ੇਅਰ ਕਰਦੀ ਹਾਂ, ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦਾ ਲੱਗਾ ਤੁਹਾਨੂੰ, ਤੁਸੀਂ ਵੀ ਦੱਸਿਓ। ਮੈਨੂੰ ਬਹੁਤ ਸੋਹਣਾ ਲੱਗਾ ਏ। ਓਪਨਿੰਗ ਮੈਂ ਤੁਹਾਡੇ ਸਾਹਮਣੇ ਹੀ ਕਰ ਰਹੀ ਹਾਂ, ਮੈਂ ਇਹਨੂੰ ਪਹਿਲਾਂ ਨਹੀਂ ਦੇਖਿਆ ਵੀ ਕਿੱਦਾਂ ਦਾ ਹੈ, ਕਿੱਦਾਂ ਦਾ ਨਹੀਂ, ਕਿੱਦਾਂ ਦੀ ਪੈਕੇਜਿੰਗ ਆਈ ਹੈ। ਤੁਹਾਡੇ ਸਾਹਮਣੇ ਹੀ ਬਸ ਮੈਂ ਓਪਨ ਕਰੂੰਗੀ ਇਹਨੂੰ, ਠੀਕ ਹੈ। ਕਿੱਧਰੋਂ ਇਹਨੂੰ ਲਾਇਆ, ਇਹਨੂੰ ਸੈਲੋ ਟੇਪ ਲਾਈ ਹੋਇਆ ਇਹਨੂੰ। ਮੈਨੂੰ ਬਹੁਤ ਐਕਸਾਈਟਮੈਂਟ ਹੁੰਦੀ ਆ, ਮੈਂ ਜਦੋਂ ਪਾਰਸਲ ਓਪਨ ਕਰਾਂ ਆਪਣੇ, ਕੀ ਆਇਆ ਮੇਰੇ ਲਈ, ਮੈਂ ਦੇਖਾਂ। ਬਹੁਤ ਵਧੀਆ ਹੈ ਨਾ। ਮੈਂ ਉਹਨੂੰ ਕਿ ਸਲਿਮ ਜਿਹਾ ਥੋੜਾ, ਅੱਛਾ, ਵਿੱਚ ਕਾਗਜ਼ ਜਿਹਾ ਦਿੱਤਾ ਹੋਇਆ ਵਾ, ਆਹ ਵਾ ਵਿੱਚ। ਤੇ ਕਲਰ ਮੈਂ ਆ ਮੰਗਾਇਆ ਹੈ, ਬਿਲਕੁਲ ਸਲਿਮ ਜਿਹਾ ਏ। ਆਪਾਂ ਕੈਸ਼, ਕਾਰਡ ਵਗੈਰਾ, ਆਪਣੇ ATM card ਜੋ ਵੀ ਆਪਣੇ ਹੁੰਦੇ ਆ ਨਾ, ਤੇ ਆਪਾਂ ਇਹਦੇ ਵਿੱਚ ਰੱਖ ਸਕਦੇ ਆ। ਨਾਲ ਛੋਟਾ ਜਿਹਾ ਇਹਦੇ ਉਹ ਬਣਿਆ ਹੋਇਆ ਵਾ, ਲੋਗੋ ਜਿਹਾ। ਤੇ ਆਏ ਵਧੀਆ ਸਪੇਸ ਹੈ ਨਾ ਇਹਦੇ ਵਿੱਚ। ਹਾਏ ਨਾ, ਉਹ ਵੀ ਦਿੱਤੀ ਨਾਲ, ਪਤਾ ਨਹੀਂ ਕੀ ਆ।
ਕੈਂਡੀ ਵਿੱਚ ਮਿਰਰ, ਇਹਦੇ ਵਿੱਚ ਮਿਰਰ ਲਾਵਾਂਗੇ ਨਾ ਆਪਾਂ, ਫੇਸ ਫੂਸ ਵੇਖ ਲਿਆ ਕਰਾਂਗੇ ਆਪਾਂ, ਲਿਪਸਟਿਕ ਵਗੈਰਾ, ਠੀਕ ਹੈ। ਛੋਟਾ ਜਿਹਾ ਪਰਸ ਇਹ ਆਇਆ ਹੈ, ਠੀਕ ਹੈ ਜੀ। ਕਿੱਦਾਂ ਦਾ ਲੱਗਾ ਤੁਹਾਨੂੰ, ਤੁਸੀਂ ਜ਼ਰੂਰ ਦੱਸਿਓ। ਸੋਹਣਾ ਲੱਗਾ ਮੈਨੂੰ ਕਲਰ ਇਹਦਾ। ਤੇ ਮੈਂ ਅੰਮ੍ਰਿਤਸਰੋਂ ਜਿਹੜਾ ਵਾ ਸਲਿੰਗ ਬੈਗ ਲੈ ਕੇ ਆਉਂਦੀ ਹੁੰਦੀ ਆ, ਤੇ ਉਹ ਮੇਰਾ ਸਲਿੰਗ ਬੈਗ ਤੁਸੀਂ ਵੇਖਿਆ ਹੋਣਾ ਵਾ ਬਾਕੀ ਵੀਡੀਓਜ਼ ਦੇ ਵਿੱਚ, ਤੇ ਉਹ ਵਾਲਾ ਸਲਿੰਗ ਬੈਗ ਮੇਰਾ ਥੋੜਾ ਖਰਾਬ ਹੋ ਗਿਆ ਏ, ਤੇ ਉਹਦੇ ਨਾਲ ਦੀ ਮੈਨੂੰ ਸੇਮ ਤੇ ਨਹੀਂ ਮਿਲਿਆ ਆਰਟੀਕਲ ਤੇ, ਬਟ ਮੈਨੂੰ ਉਹਦੇ 'ਚ ਹੋਰ ਮਿਲ ਗਿਆ, ਕਿਉਂਕਿ ਮੈਨੂੰ ਬਾਕੀ ਪਰਸ ਨਾਲੋਂ, ਕੈਰੀ ਕਰਨ ਨਾਲੋਂ ਨਾ ਮੈਨੂੰ ਸਲਿੰਗ ਬੈਗ ਜਿਹੜਾ ਆਪਾਂ ਸ਼ੋਲਡਰ ਇਦਾਂ ਕਰਕੇ ਪਾ ਲੈਂਦੇ ਆ ਨਾ, ਉਹ ਵਾਲਾ ਬੈਗ, ਉਹ ਮੈਨੂੰ ਸੋਹਣਾ ਲੱਗਦਾ ਹੈ। ਤੇ ਇਹ ਵਾਲਾ ਬੈਗ ਮੈਂ ਲੈ ਕੇ ਆਈ ਆ ਅੰਮ੍ਰਿਤਸਰ ਤੋਂ। ਜਿਹੜੇ ਹੈਗੇ ਨੀ ਆ ਗਿਆਨੀ ਚਾਹ ਵਾਲੇ, ਉਹਦੇ ਉੱਪਰ ਹੈਗੇ ਨਾ ਬੈਗ ਸਟੋਰ, ਤਿੰਨ ਚਾਰ ਸ਼ਾਪਸ ਹੈਗੀਆਂ ਵਾ, ਉੱਥੋਂ ਮੈਂ ਲਿਆਂਦਾ ਇਹ ਵਾਲਾ ਪਰਸ ਸਪੈਸ਼ਲ। ਇਹ ਮੈਨੂੰ ਪਿਆ ਇਹ 1200 ਰੁਪਏ ਦਾ, ਬਟ ਮੈਂ 1200 ਨਹੀਂ ਦਿੱਤਾ, ਮੈਂ 1000 ਰੁਪਏ ਹੀ ਦਿੱਤਾ ਹੈ ਉਹਨਾਂ ਨੂੰ। ਤੇ ਇਹ ਲੈ ਕੇ ਆਉਂਦੀ ਹਾਂ, ਐਕਸਟਰਾ ਜਿਪ ਹੈ ਇਹਦੇ ਵਿੱਚ। ਮੈਨੂੰ ਇਹ ਹੈ ਕਿ ਮੈਂ ਕਿਤੇ ਜਾਣਾ ਹੋਵੇ ਨਾ, ਜਿਵੇਂ ਅਸੀਂ ਹੁਣ ਜਾਣਾ ਏ, ਜਦੋਂ ਮੇਰੇ ਹਸਬੈਂਡ ਆਉਣਗੇ ਫਿਰ ਅਸੀਂ ਕਿਤੇ ਦਰਸ਼ਨ ਕਰਨ ਜਾਣਾ ਏ, ਉਹ ਤੁਹਾਨੂੰ ਉਦੋਂ ਦੱਸਾਂਗੇ। ਤੇ ਫਿਰ ਮੈਨੂੰ ਸਮਾਨ ਕੈਰੀ ਕਰਨਾ ਇਹਦੇ ਵਿੱਚ ਵਧੀਆ ਲੱਗਦਾ ਹੈ ਕਿ ਕਾਫੀ ਸਪੇਸ ਫੁੱਲ ਆ ਤੇ ਨਾਲੇ ਇਹਦੇ 'ਚ ਆਪਾਂ ਸਮਾਨ ਕਾਫੀ ਕੈਰੀ ਕਰ ਸਕਦੇ ਹਾਂ ਤੇ ਵਧੀਆ ਵਾ, ਕੁਆਲਿਟੀ ਵੀ ਇਹਦੀ ਬੈਸਟ ਆ। ਤੇ ਮੇਰਾ ਉਹ ਕਾਫੀ ਟਾਈਮ ਕੱਢ ਗਿਆ ਸੀ ਤੇ ਹੁਣ ਉਹ ਖਰਾਬ ਹੋ ਗਿਆ ਵਾ ਤੇ ਹੁਣ ਮੈਂ ਆਹ ਲੈ ਕੇ ਆਂਦਾ ਏ। ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਕਿੱਦਾਂ ਦਾ ਲੱਗਾ ਤੁਸੀਂ ਦੱਸ ਦਿਓ, ਠੀਕ ਹੈ। ਤੇ ਥੋੜੀ ਜਿਹੀ ਸ਼ਾਪਿੰਗ ਕੀਤੀ ਤਰਨ ਤਾਰਨ ਤੋਂ। ਇਹ ਵਾਲਾ ਮੈਂ ਸੈੱਟ ਲੈ ਕੇ ਆਂਦਾ, ਤੁਹਾਨੂੰ ਦਿਖਾਉਂਦੀ ਹਾਂ। ਇਹਦੇ ਨਾਲ ਉਹਨਾਂ ਨੇ ਡੋਰੀ ਨਹੀਂ ਦਿੱਤੀ ਮੈਨੂੰ ਹਾਲੇ, ਕਹਿੰਦੇ ਡੋਰੀ ਤੁਸੀਂ ਅਲੱਗ ਚ ਪਵਾਇਓ। ਮੈਂ ਕਿਹਾ ਵੀ ਤੁਸੀਂ ਇੰਨੇ ਪੈਸੇ ਲੈ ਲਿਆ ਤੇ ਤੁਸੀਂ ਡੋਰੀ ਨਹੀਂ ਦੇ ਸਕਦੇ ਨਾਲ? ਬਿਲਕੁਲ ਲਾਈਟ ਵੇਟ ਜਿਹਾ ਵਾ, ਜ਼ਿਆਦਾ ਹੈਵੀ ਨਹੀਂ ਆ। ਆਹ ਵਾਲਾ ਕਿੱਦਾਂ ਦਾ ਲੱਗਾ ਤੁਹਾਨੂੰ ਦੱਸ ਦਿਓ, ਠੀਕ ਹੈ। ਇਹਦੇ ਨਾਲ ਉਹਨਾਂ ਮੈਨੂੰ ਟਿੱਕਾ ਵੀ ਦਿੱਤਾ ਏ। ਕੋਈ ਪ੍ਰੋਗਰਾਮ ਆਊਗਾ ਫਿਰ ਲਾਵਾਂਗੇ, ਇੱਦਾਂ ਘਰੇ ਥੋੜੀ ਲਾ ਲੈਣਾ। ਇਹ ਉਹ ਵਾ ਸਹਾਰੇ ਵਾਲੇ ਜਿਹੜੇ ਏਅਰਿੰਗ ਹੁੰਦੇ ਆ, ਉਹ ਆ ਇਹਦੇ ਨਾਲ। ਸੋਹਣੇ ਲੱਗੇ ਮੈਨੂੰ। ਸਾਡੇ ਬਾਹਰ ਸੜਕ ਤੇ ਰੋਡ ਤੋਂ ਜਿਹੜੀ ਆਵਾਜ਼ ਆਉਂਦੀ ਆ ਨਾ, ਕਾਫੀ ਚੀਜ਼ਾਂ ਲੰਘਦੀਆਂ ਏ, ਇਗਨੋਰ ਕਰਿਓ। ਐਦਾਂ ਵਾ, ਐਦਾਂ ਐਦਾਂ। ਕਿਤੇ ਵਿਆਹ ਸ਼ਾਦੀ ਤੇ ਲਾਵਾਂਗੇ, ਪਾਵਾਂਗੇ। ਸੋਹਣਾ ਲੱਗਾ ਵਾ। ਤੁਸੀਂ ਕਮੈਂਟ ਕਰਕੇ ਦੱਸਿਓ ਕਿੱਦਾਂ ਦਾ ਲੱਗਾ ਤੁਹਾਨੂੰ, ਠੀਕ ਹੈ। ਇਹ ਵਾਲਾ ਮੈਨੂੰ ਸੈੱਟ ਪਿਆ ਜੇ 350 ਦਾ, ਤਰਨ ਤਾਰਨ ਤੋਂ। ਹੋਰ ਕਿਤੇ ਦਾ ਆਪਾਂ ਕਹਿ ਨਹੀਂ ਸਕਦੇ ਤੁਹਾਨੂੰ ਕਿੰਨੇ ਦਾ ਪਊਗਾ, ਕਿੰਨੇ ਦਾ ਨਹੀਂ। ਬਟ ਇਹਨੂੰ ਡੋਰੀ ਨਹੀਂ ਦਿੱਤੀ ਉਹਨਾਂ ਨਾਲ, ਬੜੇ ਕੰਜੂਸ ਆ। ਉਹਨਾਂ ਮੈਨੂੰ ਡੋਰੀ ਨਹੀਂ ਦਿੱਤੀ ਨਾਲ। ਡੋਰੀ ਮੈਨੂੰ ਅਲੱਗ ਚ ਲੈਣੀ ਪੈਣੀ, 10 ਰੁਪਏ ਖਰਚਣੇ ਪੈਣੇ, ਠੀਕ ਹੈ। ਫਿਰ ਮੈਂ ਉਹਨਾਂ ਤੋਂ ਲੈ ਕੇ ਆਂਦੇ ਆਪਣੇ ਦੋ ਜਿਹੜੇ ਆ ਲਿਪ ਪੈਨਸਲ, ਦੋ ਸ਼ੇਡਸ ਇਹ ਵਾਲੀਆਂ।
ਮੇਰੇ ਕੋਲ ਲਿਪ ਸ਼ੇਡਸ ਬਹੁਤ ਆ, ਬਟ ਲਿਪ ਪੈਨਸਲ ਕੋਈ ਨਹੀਂ ਹੈਗੀ। ਮੇਰੇ ਕੋਲ ਕਾਫੀ ਕਲਰ ਦੇ ਲਿਪਸਟਿਕਸ ਬਹੁਤ ਆ, ਮੈਂ ਉਹਦਾ ਵੀ ਸਪੈਸ਼ਲ ਲੈ ਲੈਂਦੀ ਆ। ਮੈਂ ਟਰਾਈ ਕੀਤੀ ਆ, ਤੁਸੀਂ ਵੇਖ ਸਕਦੇ ਹੋ। ਬਟ ਮੇਰੀ ਇਹ ਜਿਹੜੀ ਮੈਂ ਹੁਣ ਲਿਪਸਟਿਕ ਲਾਈ ਆ ਨਾ, ਹਲੇ ਮਤਲਬ ਇਹਦੇ ਨਾਲ ਨਹੀਂ ਮੈਚ ਕਰਦੀ, ਕਿਉਂਕਿ ਇਹਨੂੰ ਮੈਂ ਰਿਮੂਵ ਕਰਨਾ ਹੈ ਹਲੇ। ਇਹ ਮੈਂ ਵੈਸੇ ਟਰਾਈ ਕਰਕੇ ਦਿਖਾ ਰਹੀ, ਪਰ ਮੈਂ ਇਹ ਨਾ ਕਿਉਂਕਿ ਮੈਂ ਇਹਦੇ ਨਾਲ ਮੈਚ ਨਹੀਂ ਕੀਤੀ ਵੀ ਇਹ ਤੁਹਾਡੀ ਮਾਸਾ ਮੈਚ ਨਹੀਂ ਹੋ ਰਹੀ, ਬਟ ਮੈਂ ਵੈਸੇ ਹੀ ਤੁਹਾਡੇ ਲਈ ਟਰਾਈ ਕਰ ਰਹੀ ਹਾਂ। ਮੈਨੂੰ ਵੀ ਪਤਾ ਵੀ ਇਹ ਇਹਦੇ ਨਾਲ ਮੈਚ ਨਹੀਂ ਹੋ ਰਹੀ, ਠੀਕ ਹੈ। ਆਹ ਇਹ ਦੂਸਰੀ ਜਿਹੜੀ ਮੇਰੇ ਕੋਲ ਇਹਨਾਂ ਦੋਨਾਂ ਸ਼ੇਡਾਂ ਦੀਆਂ ਬਹੁਤ ਲਿਪਸਟਿਕਸ ਆ, ਮੈਂ ਤਾਂ ਕਰਕੇ ਇਹੀ ਪੈਨਸਲਸ ਲੈਣੀ ਆ। ਦੂਸਰੀ ਆ, ਇਹ ਵੀ ਮੈਂ ਟਰਾਈ ਕਰਕੇ ਵਿਖਾਉਂਦੀ ਤੁਹਾਨੂੰ। ਦੂਸਰੀ ਸ਼ੇਡ ਆ ਵਾ, ਇਹ ਕਾਫੀ ਜੀ ਆ ਥੋੜੀ ਜਿਹੀ, ਵਧੀਆ ਲੱਗੀ ਆ ਨਾ। ਕਾਫੀ ਲਿਪਸਟਿਕ ਜਿਹੜੀ ਆ ਉਹ ਯੂਜ਼ ਕਰੂੰਗੀ ਇਹਦੇ ਨਾਲ। ਮੇਰਾ ਇਰਾਦਾ ਲਿਪਸਟਿਕ ਨਾ ਲਾਇਆ ਕਰੀਏ, ਇਹਦੇ ਨਾਲ ਹੀ ਲਿਪ ਫਿਲ ਕਰ ਲਿਆ ਕਰੀਏ। ਸੋਹਣੀ ਲੱਗਦੀ ਹੈ ਵੈਸੇ, ਹਨਾ। ਮੈਂ ਜੇ ਇਹਨੂੰ ਇਹਦੇ ਨਾਲ ਵੀ ਫਿਲ ਕਰਾਂ, ਕਿੱਦਾਂ ਦੀ ਲੱਗਦੀ ਹੈ, ਦਿਖਾਉਂਦੇ ਆ।
ਮੈਂ ਇਹ ਪੈਨਸਲ ਦੇ ਨਾਲ ਹੀ ਆਪਣੀ ਲਿਪਸਟਿਕ ਫਿਲ ਕੀਤੀ ਹੈ, ਤੁਸੀਂ ਦੇਖ ਸਕਦੇ ਹੋ ਸ਼ੇਡ ਕਿੰਨੀ ਸੋਹਣੀ ਆ ਗਈ ਆ। ਪਰ ਇਹ ਜ਼ਿਆਦਾ ਟਾਈਮ ਸਟੇ ਨਹੀਂ ਕਰਨੀ, ਇਹ ਵੈਸੇ ਹੀ ਟੈਂਪਰੇਰੀ ਜੀ, ਪਰਮਾਨੈਂਟਲੀ ਨਹੀਂ ਬਣ ਜਾਣੀ। ਸੌਰੀ, ਲਿਪਸਟਿਕ ਕੋਈ ਵੀ ਲਓਗੇ ਪਰਮਾਨੈਂਟਲੀ ਨਹੀਂ ਹੋਣੀ, ਟੈਂਪਰੇਰੀ ਜੀ ਹੁੰਦੀ ਹੈ। ਆਹ ਸ਼ੇਡ ਨਿਕਲ ਕੇ ਆਈ ਆ ਵੀ, ਇਹ ਹੈਗੀ ਜੇ ਹੁੱਡਾ ਕਲਰ ਲਿਪ ਪੈਨਸਲ, ਹੁੱਡਾ ਕਲਰ ਦੀ। ਤੇ ਇਹ ਵਾਲਾ ਮੇਰਾ ਜਿਹੜਾ ਲਿਪ ਸ਼ੇਡ, ਲਿਪ ਪੈਨਸਲ ਆ, ਇਹਦੀ ਸ਼ੇਡ ਕਿੱਦਾਂ ਦੀ, ਹੁਣ ਮੈਂ ਅਪਲਾਈ ਕੀਤੀ, ਇਹਨੂੰ ਮੈਂ ਰਿਮੂਵ ਕਰਕੇ ਤੁਹਾਨੂੰ ਦਿਖਾਉਂਦੀ ਆ ਇਹ ਕਿੱਦਾਂ ਦੀ ਸ਼ੇਡ ਨਿਕਲਦੀ ਆ। ਠੀਕ ਹੈ, ਮੈਂ ਤੁਹਾਨੂੰ ਇਦਾਂ ਹੀ ਦਿਖਾ ਦਿੰਦੀ ਹਾਂ। ਇਦਾਂ ਦਾ ਜ਼ਿਆਦਾ ਨਹੀਂ ਪਤਾ ਲੱਗਣਾ ਇਹਦਾ, ਮੈਂ ਰਿਮੂਵ ਕਰਕੇ ਵਿਖਾਉਂਦੀ ਤੁਹਾਨੂੰ। Just wait.
ਹੁਣ ਮੈਂ ਇਹ ਵਾਲੀ ਨੂੰ ਰਿਮੂਵ ਕਰਦੀ ਆ, ਫਿਰ ਤੁਹਾਨੂੰ ਦਿਖਾਉਂਦੀ ਆ ਕਿੱਦਾਂ ਦੀ ਸ਼ੇਡ ਆ। ਰਿਮੂਵ ਕਰਨ ਲਈ ਮੈਂ ਗਾਰਨੀਅਰ ਦਾ ਜਿਹੜਾ ਵਾ ਕਲੀਨਜ਼ਿੰਗ ਯੂਜ਼ ਕੀਤਾ ਜੀ, ਠੀਕ ਆ। ਯੂਜ਼ ਆਪਾਂ ਆਹ ਕੀਤੀ ਸੀ, ਹੁਣ ਆਹ ਵਾਲੀ ਯੂਜ਼ ਕਰਾਂਗੇ। ਦੂਸਰੀ ਪੈਨਸਲ ਦੀ ਸ਼ੇਡ ਜਿਹੜੀ ਆ ਇਹ ਵਾਲੀ ਨਿਕਲੀ ਆ। ਬੜਾ ਕਰੀਮੀ ਜਿਹਾ ਟੈਕਸਚਰ ਆ ਇਹਦਾ। ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਦੱਸ ਦਿਓ। ਤੇ ਦੋਨੋਂ ਸ਼ੇਡ ਹੀ ਮੈਂ ਤੁਹਾਨੂੰ ਸਿਰਫ ਲਿਪਸਟਿਕ ਨਹੀਂ ਯੂਜ਼ ਕੀਤੀ, ਸਿਰਫ ਪੈਨਸਲ ਹੀ ਜਿਹੜੀ ਆ ਟਰਾਈ ਕੀਤੀ ਆ ਲਿਪਸ ਤੇ, ਤੇ ਵਧੀਆ ਲੱਗੀ ਆ। 50 ਰੁਪੀਸ ਦੀ ਮੈਨੂੰ ਮਿਲੀ ਸੀਗੀ, ਬੈਸਟ ਮੈਨੂੰ ਲੱਗਦਾ ਸਹੀ ਆ। ਇੰਨਾ ਕੁ ਆਪਾਂ ਜਿਹੜੀ ਸ਼ਾਪਿੰਗ ਕੀਤੀ ਸੀ, ਦੋ ਆਪਾਂ ਪਾਰਸਲ ਮੰਗਾਏ ਸੀਗੇ, ਇੰਨੀ ਕੁ ਸ਼ਾਪਿੰਗ ਆਪਾਂ ਕੀਤੀ ਸੀ। ਤੇ ਸੱਚ ਸੌਰੀ, ਆ ਮੇਲਾ ਸੀਗਾ ਮਾਣੋ ਚਾਹਲ ਮੇਰੇ ਭਾਬੀ ਦੇ ਪਿੰਡ, ਉੱਥੋਂ ਹੀ ਮੇਰੇ ਲਈ ਏਅਰਿੰਗ ਲੈ ਕੇ ਆਏ ਆ, ਮੈਨੂੰ ਉਹਨਾਂ ਗਿਫਟ ਕੀਤੇ ਆ।
ਸੋਹਣੇ ਲੱਗੇ ਆ ਮੈਨੂੰ ਗਿਫਟ, ਮੈਨੂੰ ਤਾਂ ਬਹੁਤ ਵਧੀਆ ਲੱਗੇ। ਕੋਈ ਪਾਰਟੀ ਆਊਗੀ ਉਦੋਂ ਪਾਵਾਂਗੇ ਆਪਾਂ। ਤੇ ਬਸ ਇੰਨੀ ਕੁ ਆਪਾਂ ਜਿਹੜੀ ਸ਼ਾਪਿੰਗ ਹੈ ਕਰਕੇ ਆਏ ਸੀ, ਇੰਨੀ ਕੁ ਸ਼ਾਪਿੰਗ ਜਿਹੜੀ ਕੀਤੀ ਹੈ, ਤੁਹਾਨੂੰ ਕਿੱਦਾਂ ਦੀ ਲੱਗੀ ਤੁਸੀਂ ਜ਼ਰੂਰ ਦੱਸਿਓ। ਤੇ ਹੁਣ ਆਪਾਂ ਰੈਡੀ ਸ਼ੈਡੀ ਹੁੰਨੇ ਆ ਤੇ ਬਾਬਾ ਬੁੱਢਾ ਸਾਹਿਬ ਮੱਥਾ ਟੇਕਣ ਜਾਂਦੇ ਆ, ਦਰਸ਼ਨ ਕਰਕੇ ਆਉਂਦੇ। ਕਮੈਂਟ ਜ਼ਰੂਰ ਕਰਿਆ ਕਰੋ, ਦੱਸਿਆ ਕਰੋ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਾ।
14 ਤਰ੍ਹਾਂ ਦੇ ਫਲੇਵਰ ਪੀਓ, ਕੋਲਾ ਪੀਓ, ਲੀਚੀ ਪੀਓ, ਮੈਂਗੋ ਪੀਓ।
ਕਰ।
ਉਹ ਆਂਦੇ ਪਿੱਛੇ ਆਉਂਦੀ ਆ।
ਹੁਣ ਆਪਾਂ ਲੈ ਲਈਏ ਜੋੜਾ, ਜੋੜਾ ਲੈ ਕੇ ਫਿਰ ਘਰੇ ਜਾਂਦੇ ਆ।